ਸੱਚੀ ਪ੍ਰੀਤ ਵਾਲੇ ਹੀ ਗੁਰੂ ਨਾਲ ਨਿਭਾ ਸਕਦੇ ਆ। ਕਿੰਨਾ ਪ੍ਰੇਮ ਸੀ ਬਾਬਾ ਜੀਵਨ ਸਿੰਘ ਵਰਗਿਆਂ ਦਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਾਲ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਣਿਆ ਸੀ ਨਾ ਛੋਟੀ ਜੀ ਉਮਰ ਵਿੱਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹਿੰਦੂਆਂ ਦੇ ਧਰਮ ਦੀ ਖਾਤਰ ਦਿੱਲੀ ਚਾਂਦਨੀ ਚੌਕ ਵਿੱਚ ਤੋਰਿਆ ਤੇ ਅੰਦਰ ਤਾਂਘ ਸੀ ਬਾਬਾ ਜੀਵਨ ਸਿੰਘ ਜੀ ਦੇ ਕਿ ਮੈਂ ਗੁਰੂ ਸਾਹਿਬ ਦੇ ਸਰੀਰ ਦੀ ਬੇਅਦਬੀ ਨਾ ਹੋਣ ਦਿਆਂ। ਤੇ ਸਾਡੇ ਅੰਦਰ ਵੀ ਗੁਰੂ ਪ੍ਰਤੀ ਵੀ ਗੁਰੂ ਦੇ ਸ਼ਬਦ ਨੂੰ ਕੋਈ ਮਾੜਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਈ ਮਾੜਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਗੁਰੂ ਦੀ ਨਿੰਦਾ ਸਿੱਖ ਸੁਣ ਵੀ ਨਾ ਸਕਦਾ ਹੋਵੇ ਤੇ ਵੇਖ ਵੀ ਨਾ ਸਕਦਾ ਹੋਵੇ। ਆਖੋ ਸਤਨਾਮ। ਹਮੇਸ਼ਾ ਅਰਦਾਸ ਕਰਿਆ ਕਰੋ, ਮਾਲਕਾ ਐਸਾ ਦ੍ਰਿੜ ਇਰਾਦਾ ਬਖਸ਼, ਐਸੀ ਕਿਰਪਾ ਕਰਕੇ ਤੇਰੇ ਦਰ ਦਾ ਪਹਿਰਾ ਦੇ ਸਕੀਏ। ਸਤਿਗੁਰੂ ਜੀ ਐਸਾ ਦਿਨ ਨਾ ਦੇਖਣਾ ਪਵੇ, ਤੁਸੀਂ ਰਹਿਮਤ ਕਰੋ, ਕਿਰਪਾ ਕਰੋ। ਹਮੇਸ਼ਾ ਸਾਨੂੰ ਸਿੱਖੀ ਵੱਲ ਪ੍ਰੇਰੋ ਤੇ ਕਾਇਮ ਰੱਖੋ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦ੍ਰਿੜ ਇਰਾਦਾ ਬਖਸ਼ਦੇ। ਕਿੰਨਾ ਦ੍ਰਿੜ ਇਰਾਦਾ ਸੀ ਬਾਬਾ ਜੀਵਨ ਸਿੰਘ ਜੀ ਦਾ ਤੇ ਲੱਖੀ ਸ਼ਾਹ ਵਣਜਾਰੇ ਦਾ। ਗੁਰੂ ਜੀ ਦਾ ਸੀਸ ਅਨੰਦਪੁਰ ਸਾਹਿਬ ਪਹੁੰਚਾਇਆ ਨਾ, ਬਹੁਤ ਵੱਡੀ ਕੁਰਬਾਨੀ ਤੇ ਬਹੁਤ ਵੱਡੀ ਸੇਵਾ ਹੈ। ਤੇ ਪਿਆਰਿਓ, ਚੇਤੇ ਰੱਖਣਾ ਚਾਹੀਦਾ ਗੱਲ, ਜਦੋਂ ਅੰਦਰ ਘਰ ਕਰ ਜਾਂਦੀ ਹੈ ਫਿਰ ਗੁਰੂ ਪ੍ਰਤੀ ਪ੍ਰੇਮ ਪੈਦਾ ਹੁੰਦਾ ਹੈ। ਗੁਰੂ ਜੀ ਦਾ ਦਰਸ਼ਨ ਸਫਲ ਹੈ, ਸੁੱਖ ਦੇਣ ਵਾਲਾ ਹੈ, ਆਤਮਿਕ ਸ਼ਾਂਤੀ ਦੇਣ ਵਾਲਾ ਹੈ। ਦੁਨੀਆ ਮਿਟ ਜਾਂਦੀ ਹੈ, ਕਿੱਥੇ ਨੇ ਵੱਡੇ ਵੱਡੇ ਰਾਜੇ, ਵੱਡੇ ਵੱਡੇ ਮੰਤਰੀ ਹੋ ਕੇ ਤੁਰ ਜਾਂਦੇ ਆ, ਕੋਈ ਯਾਦ ਨਹੀਂ ਕਰਦਾ। ਪਰ ਉਹਨਾਂ ਸਿੱਖਾਂ ਨੂੰ, ਉਹਨਾਂ ਯੋਧਿਆਂ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ, ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ ਆ। ਆਖੋ ਸਤਨਾਮ। ਅੱਜ ਤੱਕ ਯਾਦ ਕਰਦੇ ਆ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ, ਕੋਈ ਨਹੀਂ ਭੁੱਲ ਸਕਦਾ ਜਿਹੜਾ ਸਿੱਖੀ ਲਈ, ਧਰਮ ਲਈ, ਕੌਮ ਲਈ ਕੁਛ ਨਾ ਕੁਛ ਕਰਦਾ ਹੈ ਸੇਵਾ, ਆਪਣੇ ਆਪਣੇ ਤਰੀਕੇ ਨਾਲ। ਕੋਈ ਸਰੀਰ ਕਰਕੇ ਕਰਦਾ ਹੈ, ਕੋਈ ਪ੍ਰਚਾਰ ਕਰਕੇ ਕਰਦਾ ਹੈ, ਕੋਈ ਸੇਵਾ ਕਰਦਾ ਹੈ, ਕੋਈ ਹੱਥੀਂ ਕਿਰਤ ਕਰਕੇ ਕਰਦਾ ਹੈ, ਜਿਵੇਂ ਵੀ ਕੋਈ ਕਰਦਾ ਹੈ ਉਹ ਸੇਵਾ ਕਰਦਾ ਹੈ ਗੁਰੂ ਚਰਨਾਂ ਵਿੱਚ। ਆਪਣੇ ਸਰੀਰ ਨੂੰ ਪੰਜ ਤੱਤਾਂ ਦੇ ਪੁਤਲੇ ਨੂੰ ਦਖਲੀਪ ਦੇ ਕੇ ਜੋ ਗੁਰੂ ਚਰਨਾਂ ਵਿੱਚ ਆਉਂਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਫਿਰ ਸੇਵਾ ਕਰਦਾ ਹੈ ਜਾਂ ਗੁਰੂ ਲਈ ਕਿਤੇ ਖੜਦਾ ਹੈ, ਸਮਾਂ ਕੱਢਦਾ ਹੈ, ਤੇ ਤਤਪਰ ਰਹਿਣਾ ਚਾਹੀਦਾ ਗੁਰੂ ਦੀ ਸੇਵਾ ਲਈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਐਸੀ ਪ੍ਰੀਤ ਹੋਣੀ ਚਾਹੀਦੀ ਹੈ। ਤੇ ਉਹੀ ਬਾਬਾ ਜੀਵਨ ਸਿੰਘ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜਦੋਂ ਅਨੰਦਪੁਰ ਸਾਹਿਬ ਛੱਡਿਆ ਤੇ ਸਰਸਾ ਦੇ ਕੰਢੇ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਤੇ ਚੱਖੀਆਂ ਪਿੰਡ ਵਿੱਚ ਜਾ ਕੇ ਫੌਜ ਨੂੰ ਰੋਕਦੇ ਹੋਏ ਉਹ ਸ਼ਹੀਦੀ ਪਾ ਗਏ ਸੀ। ਭਾਈ ਉਦੇ ਸਿੰਘ ਵਰਗੇ, ਬਾਬਾ ਜੀਵਨ ਸਿੰਘ ਵਰਗੇ ਗੁਰੂ ਨਾਲ ਨਿਭਾ ਗਏ। ਆਖੋ ਸਤਨਾਮ। ਤੇ ਆਪਾਂ ਸਤਿਗੁਰੂ ਦੀ ਬਾਣੀ ਪੜ੍ਹ ਰਹੇ ਸੀ ਵੀ ਪ੍ਰੀਤ ਜੇ ਸਿੱਖ ਦੀ ਹੈ ਤਾਂ ਗੁਰੂ ਵੀ ਨਿਭਾ ਦਿੰਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਰਾਮ ਦਿੱਤੇ ਧੋਬੀ ਵਰਗਿਆਂ ਨੂੰ ਦਰਸ਼ਨ ਦਿੱਤਾ ਇਕੱਲੇ ਸੀਸ ਦੇ ਰੂਪ ਵਿੱਚ। ਕਿੱਡੀ ਵੱਡੀ ਬਖਸ਼ਿਸ਼ ਹੈ। ਅਰਦਾਸ ਕਰਦਾ ਹੁੰਦਾ ਸੀ ਕਦੇ ਗੁਰੂ ਚਰਨਾਂ ਵਿੱਚ ਜਾ ਕੇ ਰਾਮ ਦਿੱਤਾ ਧੋਬੀਆਂ ਦਾ ਪਰਿਵਾਰ, ਮਹਾਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਡੇ ਘਰੇ ਚਰਨ ਪਾਇਓ ਕਦੇ। ਜਿਵੇਂ ਆਪਾਂ ਅਰਦਾਸ ਕਰਦੇ ਹਾਂ, ਹੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰ ਚਰਨ ਪਾਇਓ ਕਦੇ, ਤੇ ਤੁਹਾਡੇ ਚਰਨ ਪੈਣ ਤੇ ਅਸੀਂ ਤੁਹਾਡੇ ਬਚਨ ਸੁਣ ਵੀ ਸਕੀਏ। ਆਖੋ ਸਤਨਾਮ। ਫਿਰ ਗੁਰੂ ਜੀ ਰਹਿਮਤ ਕਰਦੇ। ਗੱਲ ਪਦਾਰਥਾਂ ਦੀ ਨਹੀਂ ਹੈ, ਗੱਲ ਦੁਨਿਆਵੀ ਦਾਤਾਂ ਦੀ ਨਹੀਂ ਹੈ, ਗੱਲ ਤਾਂ ਜਿਉਂਦੇ ਜੀ ਗੁਰੂ ਨਾਲ ਨਿਭਾਉਣ ਦੀ ਹੈ। ਆਖੋ ਸਤਨਾਮ। ਦਾਤ ਭਾਵੇਂ ਪਦਾਰਥ ਦੀ ਹੈ ਤੇ ਕੁਝ ਸਮੇਂ ਦਾ ਹੀ ਸੁੱਖ ਹੈ, ਇਹ ਸਦਾ ਨਿਭਣ ਵਾਲਾ ਸੁੱਖ ਨਹੀਂ ਹੈ। ਘਰਾਂ ਕੋਠੀਆਂ ਕਾਰਾਂ ਧੀਆਂ ਪੁੱਤਰਾਂ ਦਾ ਸੁੱਖ ਸਦਾ ਨਹੀਂ ਹੈ। ਇੱਕ ਜਿਉਂਦੇ ਜੀ ਮਨੁੱਖਾ ਜਨਮ ਕਾਹਦੇ ਲਈ ਮਿਲਿਆ? ਜਿਨ੍ਹਾਂ ਨੂੰ ਇਹ ਪਤਾ ਲੱਗਿਆ ਉਹ ਭਾਈ ਆਪਣਾ ਸਰੀਰ ਨੂੰ ਸਾਧ ਕੇ ਤੇ ਗੁਰੂ ਨਾਲ ਜੁੜ ਜਾਂਦੇ ਆ।
ਤੇ ਬਾਬਾ ਜੀਵਨ ਸਿੰਘ ਜੀ ਜਦੋਂ ਗਏ ਸੀ ਨਾ ਸੀਸ ਲੈ ਕੇ, ਧਰਮਸ਼ਾਲਾ ਵਿੱਚ ਰੱਖਿਆ ਜਿਹੜੀ ਉਹਨਾਂ ਦੀ ਬਜ਼ੁਰਗਾਂ ਦੀ ਯਾਦ ਵਿੱਚ ਬਣੀ ਹੋਈ ਸੀ ਉਸੇ ਦਿਲਵਾਲੀ ਮੁਹੱਲੇ ਵਿੱਚ ਦਿੱਲੀ ਵਿੱਚ, ਉੱਥੇ ਸੀਸ ਰੱਖ ਕੇ ਉਹਦੀ ਤਿਆਰੀ ਕੀਤੀ। ਉਹਨੂੰ ਬੜੇ ਪਿਆਰ ਨਾਲ ਇੱਕ ਟੋਕਰੀ ਦੇ ਵਿੱਚ ਸਜਾਇਆ ਸੀ ਪਹਿਲਾਂ, ਫਿਰ ਬੜੀ ਤਿਆਰੀ ਨਾਲ ਉੱਥੋਂ ਗੁਰੂ ਸਾਹਿਬ ਜੀ ਦੇ ਸੀਸ ਨੂੰ ਵਿਦਾ ਕੀਤਾ ਸੀ। ਇਦਾਂ ਨਹੀਂ ਵੀ ਇਦਾਂ ਹੀ ਲੈ ਗਏ ਸੀ ਸੀਸ, ਵਿਦਾ ਕੀਤਾ ਉਹਨਾਂ ਨੂੰ ਚੰਗੇ ਵਸਤਰਾਂ ਵਿੱਚ ਲਪੇਟ ਕੇ ਬਿਰਾਜਮਾਨ ਕਰਕੇ ਗੁਰੂ ਜੀ ਦੇ ਸੀਸ ਨੂੰ, ਤੇ ਫਿਰ ਟੋਕਰੀ ਸਿਰ ਦੇ ਉੱਪਰ ਰੱਖ ਕੇ ਤੇ ਫਿਰ ਭਾਈ ਜੈਤਾ ਜੀ ਤਰਾਵੜੀ ਵਾਲੇ ਪਾਸੇ ਜਦੋਂ ਜਾਂਦੇ ਆ ਨਾ, ਤੇ ਬੜੇ ਸ਼ਰਧਾਲੂਆਂ ਦੇ ਚਰਨ ਪਾਏ ਸੀਸ ਦੇ ਰਾਹੀਂ, ਕਈ ਥਾਂ ਥਾਂ ਪੜਾਅ ਕੀਤੇ। ਜਿਹਦੇ ਕੋਲ ਵੀ ਜਾਂਦੇ ਸੀ, ਚਾਹੇ ਉਹ ਮੁਸਲਮਾਨ ਫਕੀਰ ਸੀ ਕੋਈ ਦਰਗਾਹੀ ਸ਼ਾਹ, ਤੇ ਚਾਹੇ ਕੋਈ ਸਿੱਖ ਸੀ, ਚਾਹੇ ਕੋਈ ਹਿੰਦੂ ਪਰਿਵਾਰ ਸੀ, ਕਈ ਥਾਵਾਂ ਤੇ ਜਦੋਂ ਰੁਕਦੇ ਤੇ ਭਾਈ ਜੈਤਾ ਜੀ ਨੂੰ ਕਹਿੰਦੇ ਸੀ ਵੀ ਅਸੀਂ ਅਰਦਾਸ ਕੀਤੀ ਸੀ ਵੀ ਸਾਡੇ ਘਰ ਵਿੱਚ ਚਰਨ ਪੈਣ। ਫਿਰ ਚੇਤੇ ਆ ਜਾਂਦੀ ਸੀ ਗੱਲ, ਗੁਰੂ ਸਾਹਿਬ ਜੀ ਦੇ ਚਰਨ ਪੈਣੇ ਕੋਈ ਛੋਟੀ ਗੱਲ ਨਹੀਂ ਹੁੰਦੀ, ਵੀ ਹਰੇਕ ਚੀਜ਼ ਨੂੰ ਛੋਟਾ ਜਿਹਾ ਨਾ ਬਣਾਈਏ। ਜਿਵੇਂ ਘਰ ਵਿੱਚ ਪਾਠ ਪ੍ਰਕਾਸ਼ ਹੋਣਾ, ਗੁਰੂ ਦਾ ਘਰ ਵਿੱਚ ਆਉਣਾ, ਗੁਰੂ ਨੂੰ ਲੈ ਕੇ ਜਾਣਾ, ਗੁਰੂ ਨੂੰ ਛੱਡ ਕੇ ਜਾਣਾ, ਗੁਰੂ ਦੇ ਦਰ ਤੇ ਕੀਰਤਨ ਹੋਣਾ, ਗੁਰੂ ਦੇ ਦਰ ਤੇ ਕਥਾ ਹੋਣੀ, ਇਹ ਕੋਈ ਐਵੇਂ ਨਹੀਂ ਹੈ ਭਾਈ। ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਅਸਲੀ ਮਿੱਤਰ ਨੇ, ਅਸਲੀ ਸੱਜਣ ਨਾਲ ਨਿਭਣ ਵਾਲੇ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਉ। ਮੈਨੂੰ ਕਾਹਦਾ ਫਿਕਰ ਹੈ ਸਤਿਗੁਰੂ ਜੀ ਜੇ ਤੁਸੀਂ ਮੇਰੇ ਨਾਲ ਹੋ। ਵੜਿਆਂ ਨੂੰ ਫਿਰ ਤਰਾਵੜੀ ਵਾਲੇ ਪਾਸੇ ਗਏ ਜਦੋਂ ਭਾਈ ਜੀਵਨ ਸਿੰਘ ਜੀ ਇੱਕ ਝਾੜੀਆਂ ਵਿੱਚ ਬਹਿ ਕੇ ਜਦੋਂ ਥੋੜੀ ਦੇਰ ਰੁਕ ਕੇ ਆਰਾਮ ਕਰਨ ਲੱਗੇ, ਭੁੱਖਾਂ ਤੇਹਾਂ ਬੜੀਆਂ ਕੱਟੀਆਂ ਸਿੱਖਾਂ ਨੇ। ਉਹ ਅਨੰਦਪੁਰ ਸਾਹਿਬ ਦੇ ਕਿਲੇ ਦੇ ਅੰਦਰ ਲਾ ਲਓ, ਤੇ ਬਾਬਾ ਜੀਵਨ ਸਿੰਘ ਨੇ ਕਿੰਨਾ ਸਮਾਂ ਪਤਾ ਨਹੀਂ ਭੁੱਖੇ ਰਹਿ ਕੇ ਕੱਟਿਆ ਹੋਣਾ। ਜਾਂਦੇ ਸਫ਼ਰ ਵਾਂਗਰ ਸੂਈਏ ਵੀ ਲੱਗੇ ਹੁੰਦੇ ਨੇ, ਕਿਉਂਕਿ ਬੜੀ ਗੁਰਮੁਖੋ ਬੜਾ ਜਦੋਂ ਇਹ ਜ਼ੋਰ ਨਾਲ ਕਿਹਾ ਜਾਂਦਾ ਸੀ ਕਿ ਕੋਈ ਹੱਥ ਵੀ ਨਹੀਂ ਲਾ ਸਕਦਾ, ਬੜਾ ਜ਼ੋਰ ਸੀ ਸਮੇਂ ਦੀ ਸਰਕਾਰ ਦਾ। ਤੇ ਗੁਰਮੁਖੋ ਐਵੇਂ ਨਹੀਂ ਸੀ ਕੋਈ ਹੱਥ ਨਹੀਂ ਲਾ ਸਕਦਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਨੂੰ, ਸੀਸ ਨੂੰ। ਧੰਨ ਸੀ ਉਹ ਗੁਰੂ ਦਾ ਪਿਆਰਾ। ਤਾਂ ਹੀ ਮਹਾਰਾਜ ਨੇ ਕਿਹਾ ਸੀ ਨਾ, ਅੱਗੇ ਜਾ ਕੇ ਬਚਨ ਕੀਤੇ ਸੀ, ਰਾਮ ਦਿੱਤਾ ਧੋਬੀ ਕੱਪੜੇ ਧੋ ਰਿਹਾ, ਇੱਕ ਖਾਲ ਵਗਦਾ ਹੈ, ਪਾਣੀ ਵਗਦਾ ਉੱਥੇ। ਝਾੜੀਆਂ ਤੇ ਜਦੋਂ ਕੱਪੜੇ ਸੁੱਕਣ ਪਾ ਸੁੱਕੇ ਸੁੱਕਣੇ ਪਾਉਣ ਵਾਸਤੇ ਆਇਆ ਤਾਂ ਕੀ ਵੇਖਦਾ ਹੈ ਕਿ ਗੁਰੂ ਦਾ ਸਿੱਖ ਬੈਠਾ ਹੈ। ਚਿਹਰਾ ਵੀ ਥੋੜਾ ਥੋੜਾ ਯਾਦ ਆਇਆ। ਤੁਸੀਂ ਕੌਣ ਹੋ ਜੀ? ਮੈਂ ਤੁਹਾਨੂੰ ਵੇਖਿਆ ਲੱਗਦਾ ਹੈ। ਕਹਿੰਦਾ ਵੇਖਿਆ ਹੋਣਾ ਜੀ, ਕਿੱਥੇ ਵੇਖਿਆ ਹੈ? ਮੈਂ ਤੁਹਾਨੂੰ ਅਨੰਦਪੁਰ ਸਾਹਿਬ ਵੇਖਿਆ। ਉਹ ਕਹਿੰਦਾ ਹਾਂਜੀ, ਮੈਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹੀ ਰਹਿੰਦਾ ਸੀ, ਉੱਥੇ ਸੇਵਾ ਕਰਦਾ ਸੀ, ਤੁਸੀਂ ਵੇਖਿਆ ਹੋਣਾ ਹੈ। ਅੱਛਾ, ਰਾਮ ਦਿੱਤਾ ਧੋਬੀ ਕਹਿੰਦਾ ਵੀ ਮੈਂ ਸੁਣਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਗਏ ਆ, ਤੇ ਮੈਂ ਕਈ ਵਾਰੀ ਕਿਹਾ ਉਹਨਾਂ ਨੂੰ ਵੀ ਸਾਡੇ ਘਰ ਚਰਨ ਪਾਉਣ। ਫਿਰ ਚੇਤੇ ਆ ਗਈ ਗੱਲ, ਬਾਬਾ ਜੀਵਨ ਸਿੰਘ ਦੇ ਚੇਤੇ ਆ ਗਈ ਗੱਲ ਵੀ ਵਾਕਈ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਦਰਸ਼ਨ ਦੇਣ ਆਏ ਆ। ਕਹਿਣ ਲੱਗੇ ਸਿੱਖਾ ਕੋਈ ਗੱਲ ਨਹੀਂ, ਗੁਰੂ ਸਾਹਿਬ ਜੀ ਚਰਨ ਪਾਉਣਗੇ, ਤੇ ਦੱਸ ਤੇਰਾ ਘਰ ਕਿੱਥੇ ਹੈ, ਘਰ ਚੱਲਦੇ ਆ। ਜਾ ਕੇ ਜਦੋਂ ਕਿਹਾ ਨਾ ਵੀ ਘਰ ਪਹੁੰਚੇ, ਜਾ ਕੇ ਟੋਕਰੀ ਰੱਖੀ, ਇਹਦੇ ਵਿੱਚ ਕੀ ਹੈ ਜਦੋਂ ਪੁੱਛਿਆ, ਰਾਮ ਤੇ ਧੋਬੀ ਨੇ ਆਪਦੇ ਘਰ ਵਾਲੀ ਨੂੰ ਬੁਲਾਇਆ, ਵੇਖਿਆ ਤੇ ਬਾਬਾ ਜੀਵਨ ਸਿੰਘ ਜੀ ਕਹਿੰਦੇ ਭਾਈ ਗੁਰੂ ਤੇਗ ਬਹਾਦਰ ਮਹਾਰਾਜ ਤੁਹਾਨੂੰ ਦਰਸ਼ਨ ਦੇਣ ਆ ਗਏ ਨੇ। ਆਖੋ ਸਤਨਾਮ। ਦਰਸ਼ਨ ਦੇਣ ਆ ਗਏ ਨੇ? ਕਿੱਥੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ? ਪਰ ਕਹਿੰਦੇ ਰੂਪ ਹੋਰ ਧਾਰਿਆ ਹੈ, ਦਰਸ਼ਨ ਦੇਣ ਤਾਂ ਆਏ ਨੇ, ਰੂਪ ਹੋਰ ਧਾਰਿਆ ਹੋਇਆ। ਕੀ ਰੂਪ ਧਾਰਿਆ ਜੀ? ਕਹਿੰਦੇ ਆ ਕੱਪੜਾ ਚੱਕ ਕੇ ਵੇਖੋ। ਜਦੋਂ ਟੋਕਰੀ ਵਿੱਚੋਂ ਇੱਕ ਕੱਪੜੇ ਦੀ ਤਹਿ ਚੱਕੀ ਨਾ, ਥੱਲੇ ਵੇਖਿਆ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ, ਤੇ ਧਾਹਾਂ ਨਿਕਲ ਗਈਆਂ। ਆਖੋ ਸਤਨਾਮ। ਕਿੱਥੇ ਬੈਠੇ ਦੇਖਦੇ ਸੀ, ਖੜੇ ਦੇਖਦੇ ਸੀ ਗੁਰੂ ਤੇਗ, ਹਾਂ ਲਾਸਾਨੀ ਸ਼ਹਾਦਤ ਦਿੱਤੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ।
ਲਾਸ਼ਾਨੀ ਸ਼ਹਾਦਤ ਦਿੱਤੀ ਹੈ, ਸ਼ਾਂਤਮਈ ਸ਼ਹਾਦਤ ਦਿੱਤੀ ਹੈ। ਬੜੇ ਸੂਰਮੇ ਸੀ, ਬੜੇ ਯੋਧੇ ਸੀ। ਗੁਰੂ ਤੇਗ ਬਹਾਦਰ ਮਹਾਰਾਜ ਬਹੁਤ ਕੁਝ ਕਰ ਸਕਦੇ ਸੀ, ਪਰ ਆਪਣੇ ਸਿੰਘਾਂ ਨੂੰ ਵੀ ਕਿਹਾ ਨਹੀਂ, ਸ਼ਾਂਤਮਈ ਸ਼ਹੀਦੀ ਦੇਣੀ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੇ, ਮੈਂ ਵਿੱਚੋਂ ਦੀ ਬੇਨਤੀ ਕਰ ਰਿਹਾ ਸੀ ਵੀ ਪ੍ਰੀਤ ਦੀ ਗੱਲ ਚੱਲੀ ਸੀ, ਪਿਆਰ ਦੀ ਗੱਲ ਸੀ ਵੀ ਗੁਰੂ ਕਿਵੇਂ ਪ੍ਰੀਤ ਨਿਭਾਉਂਦਾ ਤੇ ਸਿੱਖ ਵੀ ਕਿੰਨਾ ਪਿਆਰ ਕਰਦਾ ਗੁਰੂ ਨੂੰ, ਜਿਹੜਾ ਸੀਸ ਲੈ ਕੇ ਆਇਆ। ਉਧਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿਆਰੇ ਨੂੰ ਦਰਸ਼ਨ ਦਿੰਦੇ ਆ। ਜਦੋਂ ਵੇਖਿਆ ਤੈ ਚੱਕੀ ਖੂਨ ਨਾਲ ਲੱਥ-ਪੱਥ ਕੱਪੜਾ ਹੈ, ਵੇਖਿਆ, ਸਾਫ਼ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੀਸ ਨੂੰ ਸਾਫ਼ ਕੀਤਾ, ਦਰਸ਼ਨ ਕੀਤੇ। ਕਹਿੰਦੇ ਬਸਤਰ ਰੱਖੇ ਹੋਏ ਸੀ, ਕੱਪੜਾ, ਖੇਸ ਵਗੈਰਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰਨ ਵਾਸਤੇ। ਬਸ ਉਹਦੀਆਂ ਕੱਟ-ਕੱਟ ਕੇ ਨਾ ਤਣੀਆਂ ਬਣਾ ਲਈਆਂ ਤੇ ਬਾਬਾ ਜੀਵਨ ਸਿੰਘ ਜੀ ਦੀ ਸੇਵਾ ਕੀਤੀ, ਸਤਿਕਾਰ ਕੀਤਾ ਕਿ ਤੁਸੀਂ ਪ੍ਰਸ਼ਾਦਾ ਪਾਣੀ ਛਕੋ ਤੇ ਜਿਵੇਂ ਵੀ ਹੈ ਸਾਨੂੰ ਹੁਣ ਸੇਵਾ ਕਰ ਲੈਣ ਦਿਓ। ਸਾਰੀਆਂ ਗੱਲਾਂ ਬਾਤਾਂ ਵੀ ਸੁਣੀਆਂ ਵੀ ਕਿਵੇਂ ਸ਼ਹੀਦੀ ਹੋਈ, ਕਿਵੇਂ ਇਹ ਐਡੀ ਵੱਡੀ ਖੇਡ ਵਰਤਾਈ ਗੁਰੂ ਸਾਹਿਬ ਜੀ ਨੇ। ਦੱਸਿਆ ਸਾਰਾ ਕੁਝ ਕਿ ਹਿੰਦੂਆਂ ਦੇ ਧਰਮ ਨੂੰ ਖਤਰਾ ਸੀ, ਉਹਨਾਂ ਦੇ ਜੰਜੂ, ਉਹਨਾਂ ਦੇ ਜਨੇਊ ਦੀ ਖਾਤਰ, ਉਹਨਾਂ ਦੀ ਖਾਤਰ ਮਹਾਰਾਜ ਨੇ ਕਿਹਾ ਕਿ ਪਹਿਲੇ ਜਾਮੇ ਵਿੱਚ ਜੇ ਧੱਕੇ ਨਾਲ ਜੰਜੂ ਪੈਣ ਨਹੀਂ ਦਿੱਤਾ ਤਾਂ ਆਹ ਜਾਮੇ ਚ ਆ ਕੇ ਗੁਰੂ ਸਾਹਿਬ ਨੇ ਧੱਕੇ ਨਾਲ ਜੰਜੂ ਲੈਣ ਵੀ ਨਹੀਂ ਦਿੱਤਾ। ਆਖੋ ਸਤਨਾਮ। ਗੁਰੂ ਨਾਨਕ ਦੇਵ ਜੀ ਵੇਲੇ ਪਵਾਇਆ ਨਹੀਂ ਤੇ ਨੌਵੇਂ ਜਾਮੇ ਵਿੱਚ ਲੈਣ ਵੀ ਨਹੀਂ ਦਿੱਤਾ। ਜਨੇਊ ਉਹੀ ਹੈ, ਜੰਜੂ ਉਹੀ ਹੈ। ਗੁਰੂ ਸਾਹਿਬ ਨੇ ਉਹਨਾਂ ਦਾ ਧਰਮ ਬਚਾਇਆ ਆਪਣਾ ਸੀਸ ਬਲੀਦਾਨ ਦੇ ਕੇ। ਦੱਸਿਆ ਸਾਰਾ।